ਸਾਰੇ ਹੱਕ ਰਾਈਪੇਰੀਅਨ ਸੂਬਾ ਹੋਣ ਕਾਰਨ ਪੰਜਾਬ ਕੋਲ ਸੁਰੱਖਿਅਤ ਹੋਣੇ ਚਾਹੀਦੇ ਹਨ। ਜਿਸ ਰਾਜ ਨੇ ਪਾਣੀ ਲੈਣਾ ਹੈ, ਉਹ ਪੰਜਾਬ ਨਾਲ ਕੰਟਰੈਕਟ ਕਰਕੇ ਕੀਮਤ ਤੈਅ ਕਰਕੇ ਲੈ ਸਕਦਾ ਹੈ। ਨੰਬਰ ਪੰਜ, ਪੰਜਾਬ ਅੰਦਰ ਉਪਲਬਧ ਪਾਣੀ ਦੀ ਠੀਕ ਸੰਭਾਲ ਅਤੇ ਵਰਤੋਂ ਨੂੰ ਯਕੀਨੀ ਬਣਾਇਆ ਜਾਵੇ। ਅਜਾਈਂ ਜਾ ਰਹੇ ਪਾਣੀ ਨੂੰ ਬਚਾਉਣ ਵਾਸਤੇ ਡੈਮਾਂ ਦੇ ਗੇਟਾਂ ਦੀ ਮੁਰੰਮਤ ਕੀਤੀ ਜਾਵੇ। ਹਰ ਖੇਤ ਤੱਕ ਨਹਿਰੀ ਪਾਣੀ ਪਹੁੰਚਾਉਣ ਲਈ ਨਵੀਆਂ ਨਹਿਰਾਂ ਕੱਢੀਆਂ ਜਾਣ, ਖਾਲ ਪੱਕੇ ਕੀਤੇ ਜਾਣ। ਹਰ ਘਰ ਨੂੰ ਪੀਣ ਵਾਸਤੇ ਸਾਫ਼ ਪਾਣੀ ਮੁਹੱਈਆ ਕਰਵਾਇਆ ਜਾਵੇ। ਅਜਾਈਂ ਜਾ ਰਹੇ ਪਾਣੀ ਨੂੰ ਰੀਚਾਰਜ ਕਰਨ ਵਾਸਤੇ ਬੋਰ ਕੀਤੇ ਜਾਣ। ਡੈਮ ਸੇਫਟੀ ਐਕਟ ਰੱਦ ਕੀਤਾ ਜਾਵੇ। ਪਾਣੀ ਨੂੰ ਜ਼ਹਿਰੀਲਾ ਕਰ ਰਹੀਆਂ ਫੈਕਟਰੀਆਂ, ਸੀਵਰੇਜ ਵਗੈਰਾ ਦਾ ਪਾਣੀ ਦਰਿਆਵਾਂ ਅਤੇ ਨਹਿਰਾਂ ਵਿੱਚ ਪੈਣਾ ਬੰਦ ਕੀਤਾ ਜਾਵੇ। ਨੰਬਰ ਨੌ, ਪਾਣੀ ਬਚਾਉਣ ਲਈ ਫਸਲੀ ਵਿਭਿੰਨਤਾ ਨੂੰ ਉਤਸ਼ਾਹਤ ਕੀਤਾ ਜਾਵੇ। ਇਸ ਵਾਸਤੇ ਸਾਰੀਆਂ ਫਸਲਾਂ ਦੀ ਐਮਐਸਪੀ ਤੇ ਖਰੀਦ ਦੀ ਗਰੰਟੀ ਕੀਤੀ ਜਾਵੇ। ਇਹ ਨੌ ਰੈਜ਼ੋਲੂਸ਼ਨ ਅੱਜ ਅਸੀਂ ਕੀਤੇ ਨੇ ਤੇ ਹੋਰ ਤੁਸੀਂ ਕੁਝ ਕਹੋਗੇ?
ਇਸ ਕਰਕੇ ਸੱਭਿਅਤਾ ਦੇ ਸਾਰੇ ਪਹਿਲੂਆਂ ਨੂੰ ਧਿਆਨ 'ਚ ਰੱਖਦੇ ਹੋਏ ਫੈਸਲਾ ਕਰਨਾ ਚਾਹੀਦਾ ਔਰ ਉਸ ਲਈ ਰਿਪੇਰੀਅਨ ਪ੍ਰਿੰਸੀਪਲ ਔਰ ਕਨਸਟੀਟਿਊਸ਼ਨ 'ਚ ਜੋ ਕੁਝ ਹੱਕ ਨੇ ਇਸ ਸਾਰੇ ਮਾਮਲੇ 'ਚ, ਉਹਨਾਂ ਦਾ ਖਿਆਲ ਰੱਖਦੇ ਹੋਏ ਇਸ ਦਾ ਸੋਲੂਸ਼ਨ ਹੈ ਜਿਹੜਾ ਕੱਢਣਾ ਚਾਹੀਦਾ।
ਸਰਕਾਰੀ ਨੁਮਾਇੰਦਿਆਂ ਤੱਕ ਪਹੁੰਚ ਦੀ ਗੱਲ ਹੋਈ ਹੈ, ਕੋਈ ਮੈਮੋਰੈਂਡਮ ਦਿਓਗੇ?
ਸੁਰਖਾਬ ਜੀ, ਅੱਜ ਅਸੀਂ ਇੱਕ ਜਨਰਲ ਐਜੂਕੇਸ਼ਨ ਦੇ ਪਰਪਸ ਨਾਲ ਮਾਹਰਾਂ ਨਾਲ ਆਪਣੀ ਗੱਲ ਰੱਖੀ ਹੈ। ਇਸ ਸੈਮੀਨਾਰ ਦੇ ਕੁਝ ਹਾਸਲ ਨੇ ਜਿਹੜੇ ਤੁਹਾਡੇ ਨਾਲ ਸਾਂਝੇ ਕੀਤੇ ਨੇ। ਲਾਜ਼ਮੀ ਤੌਰ ਤੇ ਅੱਗੇ ਮੀਟਿੰਗਾਂ ਕਰਾਂਗੇ ਔਰ ਇਹਨਾਂ ਮੀਟਿੰਗਾਂ ਦੇ ਵਿੱਚ ਅਸੀਂ ਚਰਚਾ ਕਰਕੇ ਕੋਈ ਨਾ ਕੋਈ ਅਗਲਾ ਕੋਈ ਰੁਖ ਹੈ ਜਿਹੜਾ ਉਹ ਲਵਾਂਗੇ।
ਇੱਕ ਸੈਕਿੰਡ, ਮੈਂ ਨਾ ਸਿਰਫ ਇੱਕ ਸੰਬੰਧ ਵਿੱਚ ਕਹਿਣਾ ਹੈ, ਜਿਵੇਂ ਸਾਥੀ ਨੇ ਸੁਪਰੀਮ ਕੋਰਟ ਦੇ ਬਾਰੇ ਪੁੱਛਿਆ ਹੈ ਨਾ, ਸੁਪਰੀਮ ਕੋਰਟ ਦੇ ਵਿੱਚ ਜਿੰਨੇ ਵੀ ਕੇਸ ਦੇ ਵਿੱਚ ਸੁਣਵਾਈ ਚੱਲਦੀ ਹੈ, ਚੱਲਣੀ ਹੈ, ਉਹ ਇੱਕੋ ਹੀ ਨੁਕਤੇ ਤੇ ਹੈ। ਉਹ ਬਾਰ-ਬਾਰ ਕਹਿੰਦੇ ਨੇ ਐਸ ਵਾਈ ਐਲ ਬਣਾਓ, ਕਿਉਂਕਿ ਇੱਕ ਐਗਰੀਮੈਂਟ ਇਹ ਹੈ ਵੀ ਐਸ ਵਾਈ ਐਲ ਬਣਨੀ ਹੈ, ਪਰ ਨਾਲ ਇਹ ਵੀ ਕਹਿੰਦੇ ਆ ਵੀ we are least concerned with the allocation of water, ਸਾਡਾ ਪਾਣੀ ਨਾਲ ਕੋਈ ਸੰਬੰਧ ਨਹੀਂ।
ਸੰਯੁਕਤ ਕਿਸਾਨ ਮੋਰਚੇ ਦੇ ਪੀਸੀ ਰਿਕਾਰਡ ਕਰਨ ਪਹੁੰਚੇ ਹੋ। ਅੱਜ ਸੰਯੁਕਤ ਕਿਸਾਨ ਮੋਰਚੇ ਨੇ ਪਾਣੀ ਦੇ ਮੁੱਦੇ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਪਿਛਲੇ ਦਿਨਾਂ 'ਚ ਲਗਾਤਾਰ ਜਿਹੜੇ ਅਖਬਾਰਾਂ 'ਚ ਖਬਰਾਂ ਚੱਲ ਰਹੀਆਂ ਨੇ ਕਿ ਪਾਣੀ ਮੁੱਕ ਗਿਆ, ਪਾਣੀ ਥੱਲੇ ਗਿਆ ਚਲਾ, ਪੰਜਾਬ ਦਾ ਪਾਣੀ ਖਤਮ ਹੋ ਗਿਆ, ਟੀਵੀ ਤੇ ਲਗਾਤਾਰ ਖਬਰਾਂ ਨੇ, ਪੰਜਾਬ ਦੇ ਵਿੱਚ ਕਾਫੀ ਸਮੱਸਿਆ ਆਈ ਹੋਈ ਖੇਤੀ ਦੇ ਵਿੱਚ, ਤਾਂ ਉਸ ਨੂੰ ਗੰਭੀਰਤਾ ਨਾਲ ਲੈਂਦਿਆਂ ਹੋਇਆ ਉਸ ਮਸਲੇ ਤੇ ਅੱਜ ਸੈਮੀਨਾਰ ਕਰਾਇਆ ਗਿਆ ਸੰਯੁਕਤ ਕਿਸਾਨ ਮੋਰਚੇ ਵੱਲੋਂ, ਜਿਸ ਦੇ ਵਿੱਚ ਪੰਜ ਜਿਹੜੇ ਖੇਤੀਬਾੜੀ ਮਾਹਰ ਤੇ ਪਾਣੀ ਦੇ ਮਾਹਰ ਅਸੀਂ ਬੁਲਾਏ ਸੀ, ਜਿਹਦੇ 'ਚ ਏਜੰਡਾ ਇਹ ਸੀ ਦਰਿਆਵਾਂ ਦਾ ਪਾਣੀ ਅਤੇ ਧਰਤੀ ਹੇਠਲਾ ਪਾਣੀ। ਤਾਂ ਉਹਦੇ ਤੇ ਪੀਓਯੂ ਦੇ ਜਿਹੜੇ ਪੰਜ ਮਾਹਰ ਤੇ ਡਾਕਟਰ ਪਹੁੰਚੇ ਸੀ, ਉਹਦੇ 'ਚ ਕਾਹਨ ਸਿੰਘ ਪੰਨੂ ਸਾਹਿਬ, ਡਾਕਟਰ ਅਜਮੇਰ ਸਿੰਘ, ਡਾਕਟਰ ਰਜੇਸ਼ ਵਸ਼ਿਸ਼ਟ ਅਤੇ ਹਾਈ ਕੋਰਟ ਦੇ ਮਾਹਰ ਵਕੀਲ ਰਜਿੰਦਰ ਸਿੰਘ ਰਾਜਵਿੰਦਰ ਬੈਂਸ, ਜਿਹੜੇ ਇਸ ਪਾਣੀ ਦੇ ਮਸਲੇ ਤੇ ਪੂਰੀ ਜਾਣਕਾਰੀ ਜਿਹੜੀ ਸਾਡੇ ਸੰਯੁਕਤ ਕਿਸਾਨ ਮੋਰਚੇ ਨਾਲ ਸਾਂਝੀ ਕਰਕੇ ਗਏ ਨੇ। ਉਹਨਾਂ ਦੀ ਜਾਣਕਾਰੀ ਤੋਂ ਬਾਅਦ ਪਾਣੀ ਦੀਆਂ ਕੀ ਸਮੱਸਿਆ ਨੇ, ਪੰਜਾਬ ਨੂੰ ਕੀ ਸਮੱਸਿਆ ਨੇ, ਦਰਿਆਈ ਪਾਣੀ ਦੀ ਕੀ ਸਮੱਸਿਆ ਹੈ, ਧਰਤੀ ਹੇਠਲਾ ਪਾਣੀ ਦਾ ਕੀ ਸਮੱਸਿਆ ਹੈ, ਉਹਦੇ ਤੇ ਅਸੀਂ ਜਿਹੜੇ ਨੌ ਰੈਜ਼ੋਲੂਸ਼ਨ ਪਾਸ ਕੀਤੇ ਨੇ, ਉਹਦੇ ਬਾਰੇ ਜਿਹੜੀ ਜਾਣਕਾਰੀ ਉਹ ਰਾਜੇਵਾਲ ਸਾਹਿਬ ਸਾਂਝੀ ਕਰਨਗੇ। ਹਾਂਜੀ।
ਬਹੁਤ ਧੰਨਵਾਦ ਦੋਸਤੋ। ਅੱਜ ਇਸ ਸੈਮੀਨਾਰ ਤੋਂ ਬਾਅਦ ਸੈਮੀਨਾਰ ਤੋਂ ਬਾਅਦ ਜਿਹੜੇ ਰੈਜ਼ੋਲੂਸ਼ਨ ਅਸੀਂ ਪਾਸ ਕੀਤੇ, ਉਹ ਇਸ ਤਰ੍ਹਾਂ ਨੇ। ਪੰਜਾਬ ਇੱਕ ਰਾਈਪੇਰੀਅਨ ਸੂਬਾ ਹੈ, ਜਿੱਥੇ ਜਿਹੜਾ ਰਾਈਪੇਰੀਅਨ ਪ੍ਰਿੰਸੀਪਲ ਦੇ ਮੁਤਾਬਕ ਆਪਣੇ ਦਰਿਆਵਾਂ ਦੇ ਪਾਣੀਆਂ ਦਾ ਕੁਦਰਤੀ ਮਾਲਕ ਪੰਜਾਬ ਹੈ। ਪਾਣੀਆਂ ਦੀ ਇਸ ਮਾਲਕੀ ਦਾ ਹੱਕ ਜਿਹੜਾ ਹੈ, ਉਹ ਕਿ ਪੰਜਾਬ ਲਈ ਬਹਾਲ ਕੀਤਾ ਜਾਣਾ ਚਾਹੀਦਾ ਹੈ। ਇਸ ਲਈ ਜਿੰਨੇ ਹੁਣ ਤੱਕ ਸਮਝੌਤੇ ਹੋਏ ਨੇ ਜਾਂ ਅਵਾਰਡ ਹੋਏ ਨੇ, ਉਹ ਸਾਰੇ ਗੈਰ ਸੰਵਿਧਾਨਕ ਨੇ, ਉਹ ਸਾਰੇ ਰੱਦ ਕੀਤੇ ਜਾਣ। ਪੰਜਾਬ ਪੁਨਰਗਠ ਪੁਨਰਗਠਨ ਐਕਟ ਦੀਆਂ ਧਾਰਾਵਾਂ ਅਠੱਤਰ, ਉਣਾਸੀ ਤੇ ਅੱਸੀ ਰੱਦ ਕੀਤੀਆਂ ਜਾਣ। ਸੰਵਿਧਾਨ ਦੀ ਧਾਰਾ ਸਤਾਰਾਂ ਦੋ ਅਨੁਸਾਰ ਪਾਣੀ ਸਟੇਟ ਸਬਜੈਕਟ ਹੈ। ਇਸ ਲਈ ਕੇਂਦਰ ਨੂੰ ਇਸ ਵਿੱਚ ਸਿਰਫ ਉਦੋਂ ਹੀ ਦਖਲ ਦਖਲਅੰਦਾਜ਼ੀ ਕਰਨੀ ਚਾਹੀਦੀ ਹੈ ਜਦੋਂ ਰਾਈਪੇਰੀਅਨ ਰਾਜਾਂ ਦਾ ਝਗੜਾ ਹੋਵੇ। ਇੱਥੇ ਕੋਈ ਪੰਜਾਬ ਦੇ ਨਾਲ ਕੋਈ ਰਾਈਪੇਰੀਅਨ ਸਟੇਟ ਹੈ ਨਹੀਂ, ਇਸ ਕਰਕੇ ਕੇਂਦਰ ਨੂੰ ਦਖਲ ਨਹੀਂ ਦੇਣਾ ਚਾਹੀਦਾ। ਜੇਕਰ ਪੰਜਾਬ ਕੋਲ ਵਾਧੂ ਪਾਣੀ ਹੋਵੇ ਤਾਂ ਕਿਸੇ ਹੋਰ ਰਾਜ ਨੂੰ ਦਿੱਤਾ ਜਾ ਸਕਦਾ ਹੈ। ਮੌਜੂਦਾ ਦੌਰ ਵਿੱਚ ਦੌਰ ਵਿੱਚ ਕਿੰਨਾ ਪਾਣੀ ਉਪਲਬਧ ਹੈ, ਇਹ ਮਾਪਿਆ ਜਾਣਾ ਚਾਹੀਦਾ ਹੈ। ਇਸੇ ਲਈ ਸਾਰੇ ਹੱਕ ਰਾਈਪੇਰੀਅਨ ਸੂਬਾ ਹੋਣ ਕਾਰਨ ਪੰਜਾਬ ਕੋਲ ਸੁਰੱਖਿਅਤ ਹੋਣੇ ਚਾਹੀਦੇ ਹਨ। ਜਿਸ ਰਾਜ ਨੇ ਪਾਣੀ ਲੈਣਾ ਹੈ, ਉਹ ਪੰਜਾਬ ਨਾਲ ਕੰਟਰੈਕਟ ਕਰਕੇ ਕੀਮਤ ਤੈਅ ਕਰਕੇ ਲੈ ਸਕਦਾ ਹੈ। ਨੰਬਰ ਪੰਜ, ਪੰਜਾਬ ਅੰਦਰ ਉਪਲਬਧ ਪਾਣੀ ਦੀ ਠੀਕ ਸੰਭਾਲ ਅਤੇ ਵਰਤੋਂ ਨੂੰ ਯਕੀਨੀ ਬਣਾਇਆ ਜਾਵੇ। ਅਜਾਈਂ ਜਾ ਰਹੇ ਪਾਣੀ ਨੂੰ ਬਚਾਉਣ ਵਾਸਤੇ ਡੈਮਾਂ ਦੇ ਗੇਟਾਂ ਦੀ ਮੁਰੰਮਤ ਕੀਤੀ ਜਾਵੇ। ਹਰ ਖੇਤ ਤੱਕ ਨਹਿਰੀ ਪਾਣੀ ਪਹੁੰਚਾਉਣ ਲਈ ਨਵੀਆਂ ਨਹਿਰਾਂ ਕੱਢੀਆਂ ਜਾਣ, ਖਾਲ ਪੱਕੇ ਕੀਤੇ ਜਾਣ। ਹਰ ਘਰ ਨੂੰ ਪੀਣ ਵਾਸਤੇ ਸਾਫ਼ ਪਾਣੀ ਮੁਹੱਈਆ ਕਰਵਾਇਆ ਜਾਵੇ। ਅਜਾਈਂ ਜਾ ਰਹੇ ਪਾਣੀ ਨੂੰ ਰੀਚਾਰਜ ਕਰਨ ਵਾਸਤੇ ਬੋਰ ਕੀਤੇ ਜਾਣ। ਡੈਮ ਸੇਫਟੀ ਐਕਟ ਰੱਦ ਕੀਤਾ ਜਾਵੇ। ਪਾਣੀਆਂ ਨੂੰ ਜ਼ਹਿਰੀਲਾ ਕਰ ਰਹੀਆਂ ਫੈਕਟਰੀਆਂ, ਸੀਵਰੇਜ ਵਗੈਰਾ ਦਾ ਪਾਣੀ ਦਰਿਆਵਾਂ ਅਤੇ ਨਹਿਰਾਂ ਵਿੱਚ ਪੈਣਾ ਬੰਦ ਕੀਤਾ ਜਾਵੇ। ਨੰਬਰ ਨੌ, ਪਾਣੀ ਬਚਾਉਣ ਲਈ ਫਸਲੀ ਵਿਭਿੰਨਤਾ ਨੂੰ ਉਤਸ਼ਾਹਤ ਕੀਤਾ ਜਾਵੇ। ਇਸ ਵਾਸਤੇ ਸਾਰੀਆਂ ਫਸਲਾਂ ਦੀ ਐਮ ਐਸ ਪੀ ਤੇ ਖਰੀਦ ਦੀ ਗਰੰਟੀ ਕੀਤੀ ਜਾਵੇ। ਇਹ ਨੌ ਰੈਜ਼ੋਲੂਸ਼ਨ ਅੱਜ ਅਸੀਂ ਕੀਤੇ ਨੇ। ਤੇ ਹੋਰ ਤੁਸੀਂ ਕੁਝ ਕਹੋਗੇ?
ਮੈਂ ਵੀ ਸਾਰੇ ਮੀਡੀਆ ਦਾ ਬੜਾ ਧੰਨਵਾਦ ਕਰਦੇ ਹਾਂ।
ਸਤਨਾਮ ਸਿੰਘ ਜੰਡਾਲਾ ਜੀ, ਕਰ ਲਓ ਆਉਣੇ।
ਹਾਂਜੀ, ਅੱਛਾ, ਹਾਂ, ਮੀਡੀਆ ਦਾ ਬੜਾ ਧੰਨਵਾਦ ਕਰਦੇ ਹਾਂ। ਅੱਜ ਸੰਯੁਕਤ ਕਿਸਾਨ ਮੋਰਚੇ ਨੇ ਕਾਫੀ ਦੇਰ ਪਹਿਲਾਂ ਫੈਸਲਾ ਕੀਤਾ ਸੀ ਵੀ ਆਪਣੇ ਸਾਥੀਆਂ ਨੂੰ, ਮੀਡੀਆ ਨੂੰ, ਹੋਰ ਜਿਹੜੇ ਲੋਕ ਨੇ ਉਹਨਾਂ ਦੇ ਨਾਲ ਇੱਕ ਗੋਸ਼ਟੀ ਕਰਤੇ, ਸੈਮੀਨਾਰ ਕਰਕੇ, ਚੇਤਨਤਾ ਕਰਕੇ ਲੋਕਾਂ ਦੇ ਵਿੱਚ ਇਸ ਮੁੱਦੇ ਨੂੰ ਲਿਆ ਜਾਵੇ।
ਇੱਕ ਆ ਰਹੀ ਹੈ।
ਇਹ ਵੇਖੋ, ਦੁਨੀਆ ਦੇ ਵਿੱਚ ਪਹਿਲੀ ਗੱਲ ਆ ਵੀ ਜਿਹੜੇ ਤਿੰਨ ਦਰਿਆ ਨੇ ਪੰਜਾਬ ਦੇ, ਉਹ ਤਿੰਨ ਦਰਿਆਵਾਂ ਦਾ ਨਾ ਨਾ ਹਰਿਆਣੇ ਨਾਲ ਕੋਈ ਤਲਕ ਆ ਤੇ ਨਾ ਕੋਈ ਰਾਜਸਥਾਨ ਨਾਲ ਤਲਕ ਆ। ਜਿਹੜੇ ਹਰਿਆਣੇ ਵਿੱਚ ਦਰਿਆ ਵਗਦੇ ਨੇ ਉਹ ਸਾਡੇ ਵਿੱਚ ਨਹੀਂ ਆਉਂਦੇ, ਸਾਡੇ ਦਰਿਆ ਉਹਨਾਂ ਵਿੱਚ ਨਹੀਂ ਆਉਂਦੇ। ਇਸ ਕਰਕੇ ਜਿਹੜਾ ਇੰਟਰਨੈਸ਼ਨਲ ਤੇ ਨੈਸ਼ਨਲ ਰਾਈਪੇਰੀਅਨ ਕਾਨੂੰਨ ਆ, ਜਿਸ ਤਰ੍ਹਾਂ ਰਾਜੇਵਾਲ ਜੀ ਨੇ ਦੱਸਿਆ, ਅੱਜ ਮਾਹਰਾ ਨੇ ਵੀ ਕਿਹਾ, ਉਹਦੇ ਮੁਤਾਬਕ ਪੰਜਾਬ ਨੂੰ ਜਿਹੜਾ ਉਹ ਰਾਈਪੇਰੀਅਨ ਐਕਟ ਦੇ ਅਨੁਸਾਰ ਸਾਨੂੰ ਪਾਣੀ ਨਹੀਂ ਮਿਲਿਆ।
ਰਮਿੰਦਰ ਨੂੰ ਭੇਜ ਦੂੰ ਮੈਂ ਇੱਥੇ, ਰਮਿੰਦਰ ਨੂੰ ਇੱਥੇ ਭੇਜ ਦੇਣਾ।
ਤੁਸੀਂ ਹੈਰਾਨ ਹੋ ਜਾਓਗੇ ਮੀਡੀਆ ਵਾਲੇ। ਅਸੀਂ ਲੋਕਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਪੰਜਾਬ ਨੂੰ ਇਹਨਾਂ ਦਰਿਆਵਾਂ ਤਿੰਨਾਂ ਦਾ ਚੌਦਾਂ ਪੁਆਇੰਟ ਬਾਈ ਮਿਲੀਅਨ ਇਹ ਜਿਹੜਾ ਲੱਖ ਏਕੜ, ਯਾਨੀ ਇੱਕ ਏਕੜ ਦੇ ਵਿੱਚ ਇੱਕ ਫੁੱਟ ਪਾਣੀ ਬਣਾ ਲਈਏ ਤੇ ਉਹਨੂੰ ਇੱਕ ਫੁੱਟ ਕਹਿੰਦੇ ਆ, ਯਾਨੀ ਚੌਦਾਂ ਪੁਆਇੰਟ ਬਾਈ ਮਿਲੀਅਨ ਏਕੜ ਫੁੱਟ ਪੰਜਾਬ ਕੋਲ ਆ ਤੇ ਉੱਨੀ ਲੱਖ ਮਿਲੀਅਨ ਏਕੜ ਫੁੱਟ ਉਹ ਹਰਿਆਣੇ ਤੇ ਇੱਧਰ ਆਪਣਾ ਰਾਜਸਥਾਨ ਨੂੰ ਜਾ ਰਿਹਾ। ਇਹ ਕਦੀ ਦੁਨੀਆ ਤੇ ਨਹੀਂ ਹੋਇਆ। ਜਿੰਨੇ ਟ੍ਰਿਬਿਊਨਲ ਬਣਦੇ ਰਹੇ ਆ, ਜਿੰਨੀਆਂ ਸਮਝੌਤੇ ਹੁੰਦੇ ਰਹੇ, ਰਾਜੀਵ ਲੌਂਗੋਵਾਲ ਦਾ ਸਮਝੌਤਾ, ਉਹ ਸਾਰੇ ਸਮਝੌਤੇ ਜਿਹੜੇ ਆ ਉਹ ਪੰਜਾਬ ਦੇ ਵਿਰੁੱਧ ਗਏ।
ਪੰਦਰਾਂ ਹਜ਼ਾਰ ਕਰੋੜ ਦਾ ਰਹਿ ਗਿਆ।
ਸੋ ਅੱਜ ਜਿਹੜਾ ਰਾਜੇਵਾਲ ਜੀ ਨੇ ਕਿਹਾ, ਮੈਂ ਉਹ 'ਤੇ ਤਾਇਦ ਕਰਦਾ ਵਾਂ। ਅੱਜ ਅਸੀਂ ਮੰਗ ਕਰ ਲਈ ਆ ਕਿ ਉਹ ਸਾਰੇ ਸਮਝੌਤੇ ਰੱਦ ਕੀਤੇ ਜਾਣ। ਵੈਸੇ ਵੀ ਇੱਕ ਜਨਰਲ ਲਾ ਵੀ ਹੈਗਾ ਵੀ ਪੱਚੀ ਸਾਲ ਜਿਹੜਾ ਕਾਨੂੰਨ ਬਣਿਆ ਹੋਵੇ, ਉਸ ਕਾਨੂੰਨ ਤੇ ਦੁਬਾਰਾ ਨਜ਼ਰਸਾਨੀ ਹੋ ਸਕਦੀ ਆ। ਸੋ ਅੱਜ ਅਸੀਂ ਇਹ ਵੀ ਮੰਗ ਕਰਦੇ ਹਾਂ ਵੀ ਸਾਡੀ ਜਿਹੜੀ ਪੰਜਾਬ ਵਿਧਾਨ ਸਭਾ, ਪੰਜਾਬ ਦੀ ਸਰਕਾਰ ਆ, ਉਹ ਲੋਕਾਂ ਦੀਆਂ ਭਾਵਨਾ ਨੂੰ ਵੇਖਦਿਆਂ ਹੋਇਆਂ, ਜੇ ਪੰਜਾਬ ਜਿਉਂਦਾ ਵਾ ਤੇ ਪਾਣੀਆਂ ਦੇ ਸਿਰ ਤੇ ਜਿਉਂਦਾ ਵਾ। ਸਾਨੂੰ ਕੁਦਰਤ ਨੇ ਦੋ ਚੀਜ਼ਾਂ ਦਿੱਤੀਆਂ ਜਿਹੜੀਆਂ ਫ੍ਰੀ ਆਫ ਕਾਸਟ ਆ, ਇੱਕ ਹਵਾ, ਇੱਕ ਪਾਣੀ। ਪਾਣੀ ਸਾਡਾ ਗੁਰੂ ਆ, ਹਵਾ ਸਾਡੀ ਜਿਹੜੀ ਆ ਉਹ ਸਾਹ ਦਾ ਸਾਰਾ ਕੰਮ ਕਰਦੀ। ਸੋ ਇਸ ਕਰਕੇ ਸਾਡਾ ਵੀ ਇਹ ਫਰਜ਼ ਬਣਦਾ, ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਅਸੀਂ ਪਾਣੀ ਛੱਡ ਕੇ ਜਾਣਾ ਵਾ, ਇਹ ਨਹੀਂ ਗਾ ਵੀ ਅਸੀਂ ਵਰਤਣਾ ਵਾ।
ਮੈਂ ਸ਼ੁਰੂ ਕਰਾਤੀ ਸੀ, ਮੈਂ ਬੜਿਆ ਤੁਸੀਂ ਬੋਲੋ ਗੱਲ।
ਸੋ ਉਹਦੇ ਲਈ ਇਹ ਗੋਸ਼ਟੀ ਹੋਈ ਆ, ਬੜੀ ਕਾਰਗਰ ਗੋਸ਼ਟੀ ਸੀ। ਇਸ ਗੋਸ਼ਟੀ ਤੋਂ ਬਾਅਦ ਅਸੀਂ ਆਉਣ ਵਾਲੇ ਸਮੇਂ 'ਚ ਕਿਹੜਾ ਐਕਸ਼ਨ ਜਾਂ ਕਿਹੜਾ ਪ੍ਰੋਗਰਾਮ ਬਣਾਉਂਦੇ ਆ ਉਹ ਅਸੀਂ ਕਰਾਂਗੇ। ਅੱਜ ਕੋਈ ਵੀ ਐਸੀ ਗੱਲ ਨਹੀਂ ਰਹੀ ਜਿਹੜੀ ਪਾਣੀਆਂ ਦੇ ਬਾਰੇ ਨਾ ਹੋਈ ਹੋਵੇ। ਇੱਥੋਂ ਤੱਕ ਵੀ ਹੋਈ ਆ ਵੀ ਸ਼ਹਿਰੀਆਂ ਨੂੰ ਸਾਢੇ ਸੱਤ ਸੌ ਜਿਹੜਾ ਵਾ ਰੋਜ਼ ਦਾ ਲੀਟਰ ਪਾਣੀ ਜਿਹੜਾ ਨਾ, ਇੱਕ ਸੌ ਇੱਕ ਸੌ ਪੰਜਾਹ ਲੀਟਰ ਰੋਜ਼ ਦਾ ਪਾਣੀ, ਇਸੇ ਤਰ੍ਹਾਂ ਪਿੰਡਾਂ ਦੇ ਵਿੱਚ ਇੱਕ ਸੌ ਪੰਜ ਲੀਟਰ ਪਾਣੀ ਜਿਹੜਾ ਵਾ ਜਿੰਨਾ ਸਾਡੀਆਂ ਫਸਲਾਂ ਨੂੰ ਚਾਹੀਦਾ ਉਹਦੇ ਮੁਤਾਬਕ ਸਾਡੇ ਕੋਲ ਪਾਣੀ ਨਹੀਂ ਹੈ, ਪਾਣੀ ਨਹੀਂ ਹੈਗਾ। ਪਾਣੀ ਇਸੇ ਕਰਕੇ ਨਹੀਂ ਹੈਗਾ ਵੀ ਸਾਡਾ ਪਾਣੀ ਪਿਛਲਿਆਂ ਸਮਝੌਤਿਆਂ ਦੇ ਨਾਲ ਦੂਸਰਿਆਂ ਸੂਬਿਆਂ ਨੂੰ ਦੇ ਦਿੱਤਾ ਸੀ। ਦੂਸਰਿਆਂ ਸੂਬਿਆਂ ਦੇ ਵਿਰੋਧੀ ਨਹੀਂ ਗੇ, ਸਾਡੇ ਕੋਲ ਵੱਧ ਪਾਣੀ ਹੋਊਗਾ। ਅੱਜ ਅਸੀਂ ਰੈਜੂਲੇਸ਼ਨ ਕੀਤਾ ਵਾ ਵੀ ਉਸ ਰੈਜੂਲੇਸ਼ਨ ਦੇ ਵਿੱਚ ਵੱਧ ਹੋਊਗਾ, ਅਸੀਂ ਉਹਨਾਂ ਨਾਲ ਸਮਝੌਤਾ ਕਰਕੇ ਉਹਦੇ ਚਾਰਜ ਜਿਹੜੇ ਮਿੱਥ ਕੇ ਉਹਨਾਂ ਨੂੰ ਪਾਣੀ ਦੇਵਾਂਗੇ। ਇਹ ਅੱਜ ਸਾਰੀ ਗੋਸ਼ਟੀ ਹੋਈ ਹੈ।
ਹਰਦੇਵ ਸਿੰਘ ਸੰਧੂ ਸਾਹਿਬ ਜੀ।
ਇਸ ਤੋਂ ਬਾਅਦ ਮੇਰਾ
ਬੜੇ ਦੁੱਖ ਦੀ ਗੱਲ ਹੈ ਕਿ ਲਗਾਤਾਰ ਝੂਠ ਪ੍ਰਚਾਰ ਕੀਤਾ ਜਾ ਰਿਹਾ। ਪਾਣੀ ਦਾ ਸੰਕਟ ਕਿਸਾਨ ਨੇ ਪੈਦਾ ਨਹੀਂ ਕੀਤਾ। ਝੋਨੇ ਦਾ ਕੱਢ ਲਓ, ਬਾਕੀ ਫਸਲਾਂ ਦਾ ਕੱਢ ਲਓ, ਬਾਕੀ ਜਿਹੜੀ ਟੋਟਲ ਜਿਹੜੀ ਪਾਣੀ ਦੀ ਵਰਤੋਂ ਹੁੰਦੀ ਹੈ ਉਹਦਾ ਦੇਖ ਲਓ, ਉਹਦੇ 'ਚ ਖੇਤੀ ਦਾ ਬਹੁਤ ਘੱਟ ਹਿੱਸਾ ਹੈਗਾ। ਟੋਟਲ ਅਸੈਸਮੈਂਟ ਕਰ ਲਓ ਤਾਂ ਪਾਣੀ ਜਿਹੜਾ ਹੈਗਾ ਉਹਦਾ ਸੰਕਟ ਪੈਦਾ ਕਰਨ ਵਾਲਾ ਕਿਸਾਨ ਨਹੀਂ ਹੈ। ਜਿਹੜੇ ਹੁਣ ਤੱਕ ਸਮਝੌਤੇ ਹੋਏ ਆ, ਟ੍ਰਿਬਿਊਨਲ ਬਣੇ ਆ, ਉਹ ਗੈਰ ਕਾਨੂੰਨੀ ਹੈ ਅਤੇ ਜੋ ਸਥਾਪਿਤ ਕਾਨੂੰਨ ਅਤੇ ਨਿਯਮਾਂ ਨੂੰ, ਸੰਵਿਧਾਨ ਨੂੰ ਛਿੱਕੇ ਟੰਗ ਕੇ ਬਣੇ ਆ, ਉਹ ਸਾਰੇ ਰੱਦ ਹੋਣੇ ਚਾਹੀਦੇ ਆ। ਪੰਜਾਬ ਦੇ ਵਿੱਚ ਅੱਜ ਖੇਤੀ ਹੀ ਮੁੱਖ ਧੰਦਾ ਰਹਿ ਗਿਆ ਅਤੇ ਖੇਤੀ ਤਾਂ ਚੱਲਣੀ ਹੈ ਜੇ ਪਾਣੀ ਹੋਏਗਾ, ਅਤੇ ਪਾਣੀ ਬਰਬਾਦ ਕਰਨ ਵਾਲਾ ਜਿਹੜਾ ਸਾਡਾ ਖੇਤੀ ਮਾਡਲ ਲਾਗੂ ਕੀਤਾ ਗਿਆ ਉਹ ਜ਼ਿੰਮੇਵਾਰ ਆ। ਇਸ ਲਈ ਸਰਕਾਰ ਗੱਲਾਂ ਦਾ ਕੜਾਹ ਨਾ ਕਰੇ, ਜੋ ਚੋਣਾਂ ਵੇਲੇ ਜਾਂ ਪਹਿਲਾਂ ਗੱਲਾਂ ਕਰਦੇ ਰਹੇ ਆ ਉਹਨਾਂ ਨੂੰ ਲਾਗੂ ਕਰੇ। ਜੀਵਨ ਪਿੱਛੇ ਨੂੰ ਨਹੀਂ ਜਾਣਾ, ਜਿਹੜਾ ਸਟਾਈਲ ਬਣ ਗਿਆ ਲੋਕਾਂ ਨੇ ਪਿੱਛੇ ਨੂੰ ਨਹੀਂ ਜਾਣਾ। ਪਾਈਪ ਸਿਸਟਮ ਰਾਹੀਂ ਹਰ ਖੇਤ ਤੱਕ ਪਾਣੀ ਪਹੁੰਚਾਉਣਾ ਪੈਣਾ, ਇਹ ਤੋਂ ਬਿਨਾਂ ਸੰਭਵ ਹੀ ਹੈ ਨਹੀਂ। ਇਸ ਕਰਕੇ ਨਹਿਰੀ ਪਾਣੀ ਜਿਹੜਾ, ਜਿਵੇਂ ਦਿੱਲੀ ਹਾਈ ਕੋਰਟ ਨੇ ਫੈਸਲਾ ਕਰਿਆ ਕਿ ਗਰਾਊਂਡ ਵਾਟਰ ਕੱਢਣਾ ਘੱਟ ਕੀਤਾ ਜਾਵੇ ਜਾਂ ਬੰਦ ਕੀਤਾ ਜਾਵੇ, ਸਾਰੀਆਂ ਲੋੜਾਂ ਪੂਰੀਆਂ ਕਰਨ ਲਈ ਨਹਿਰੀ ਪਾਣੀ ਜਿਹੜਾ ਉਹਦੀ ਵਰਤੋਂ ਕੀਤੀ ਜਾਵੇ। ਨਹਿਰੀ ਪਾਣੀ ਕਹਿੰਦੇ ਆ ਘੱਟ ਹੈ, ਜਿੰਨੀ ਸਾਨੂੰ ਜ਼ਰੂਰਤ ਆ, ਕਿੱਥੋਂ ਆਉਣਾ, ਕਿਵੇਂ ਆਉਣਾ, ਕੀ ਉਹਦੀ ਪੂਰਤੀ ਕਰਨੀ ਆ। ਆਹ ਅਜਨਾਲੇ ਦੇ ਵਿੱਚ ਅੰਮ੍ਰਿਤਸਰ ਏਰੀਏ 'ਚ ਨਹਿਰ ਟੁੱਟ ਗਈ ਹੈ। ਪਿਛਲੇ ਸਾਲ ਇਹ ਲਾਈ ਰੱਖੇ ਆ ਸਾਰਾ ਤੇ ਨਹਿਰਾਂ ਦੀ, ਡਰੇਨਾਂ ਦੀ ਸਫਾਈ ਨਹੀਂ ਕੀਤੀ ਗਈ। ਹੁਣ ਵੀ ਜਿਹੜਾ ਹੈਗਾ ਉਹ ਸਾਰਾ ਉਵੇਂ ਖੜ੍ਹਾ। ਜਿੰਨੀ ਸਮਰੱਥਾ ਦੀਆਂ ਨਹਿਰਾਂ ਸੀਗੀਆਂ ਜਿ- ਜਿਸ ਵੇਲੇ ਬਣਾਈਆਂ ਸੀ, ਅੱਜ ਉਹਦਾ ਜਿਹੜੀ ਉਹਦੀ ਵਰਤੋਂ ਘੱਟ ਹੋ ਰਹੀ ਹੈ ਅਤੇ ਉਹਨਾਂ ਪਾਣੀ ਜੇ ਪੂਰਾ ਛੱਡਿਆ ਜਾਵੇ, ਉਹ ਝੱਲਣ ਜੋਗੇ ਹੀ ਹੈ ਨਹੀਂ। ਜਿਹੜਾ ਸਮਾਂ ਇਹਦੀ ਸਫਾਈ ਵਾਸਤੇ ਵਰਤਣਾ ਸੀ, ਉਹ ਸਰਕਾਰ ਕਰ ਨਹੀਂ ਰਹੀ। ਸਰਕਾਰ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਰਹੀ ਅਤੇ ਜੇਕਰ ਜ਼ਿੰਮੇਵਾਰੀ ਸਰਕਾਰ ਨਹੀਂ ਨਿਭਾਊਗੀ ਤਾਂ ਸੰਯੁਕਤ ਕਿਸਾਨ ਮੋਰਚੇ ਦੀ ਡਿਊਟੀ ਹੈ। ਅੱਜ ਅਸੀਂ ਇਹ ਸਾਰੀ ਗੱਲ ਨੂੰ ਫਲੈਸ਼ ਕਰਕੇ, ਸਮਝ ਕੇ ਘਰ ਘਰ ਲੈ ਕੇ ਜਾਵਾਂਗੇ ਅਤੇ ਜੇ ਸਰਕਾਰ ਇਹ ਡਿਊਟੀ ਨਹੀਂ ਕਰੂ, ਸੰਯੁਕਤ ਕਿਸਾਨ ਮੋਰਚਾ ਪੂਰੀ ਸ਼ਕਤੀ ਲਾਏਗਾ, ਸਰਕਾਰ ਨੂੰ ਮਜਬੂਰ ਕਰੇਗਾ ਕਿ ਜਿਹੜਾ ਇਹ ਮਸਲਾ ਹੱਲ ਕਰੇ। ਔਰ ਇਹਦੇ ਨਾਲ ਹੀ ਫਸਲੀ ਵਿਭਿੰਨਤਾ ਜੁੜੀ ਹੋਈ ਹੈ, ਇਹਦੇ ਨਾਲ ਹੀ ਰੁਜ਼ਗਾਰ ਜੁੜਿਆ ਹੋਇਆ। ਇਸ ਕਰਕੇ ਸਾਰੇ ਮਾਮਲੇ ਹੱਲ ਕਰਨ ਲਈ ਜ਼ਰੂਰੀ ਹੈ ਕਿ ਸਾਰੀਆਂ ਫਸਲਾਂ ਦੀ ਕਾਨੂੰਨੀ ਗਰੰਟੀ ਹੋਵੇ ਔਰ ਲਾਹੇਵੰਦ ਭਾਅ ਦਿੱਤਾ ਜਾਵੇ। ਐਮ ਐਸ ਪੀ ਵੀ ਜੋ ਮਾਹਰ ਕਹਿੰਦੇ ਆ, ਉਹਦੇ ਮੁਤਾਬਕ ਨਹੀਂ ਅਨਾਉਂਸ ਹੁੰਦੀ, ਉਹ ਵੀ ਘੱਟ ਹੁੰਦੀ ਹੈ ਅਤੇ ਉਹ ਵੀ ਦਿੱਤੀ ਨਹੀਂ ਜਾ ਰਹੀ, ਖਰੀਦ ਨਹੀਂ ਕੀਤੀ ਜਾ ਰਹੀ। ਐਸ ਕੇ ਐਮ ਅੱਜ ਇਸ ਗੱਲ 'ਤੇ ਐਲਾਨ ਕਰਦਾ ਕਿ ਅਸੀਂ ਅੱਗੇ ਅਗਲੇ ਦਿਨਾਂ 'ਚ ਮੀਟਿੰਗ ਕਰਕੇ ਜ਼ਰੂਰ ਪ੍ਰੋਗਰਾਮ ਬਣਾਵਾਂਗੇ। ਜੇ ਸਰਕਾਰ ਹਿੱਲ ਰਹੇਗੀ, ਨਹੀਂ ਕੁਛ ਕਰੇਗੀ, ਤਾਂ ਅਸੀਂ ਆਪਣੀ ਸ਼ਕਤੀ ਨਾਲ ਸਰਕਾਰ ਨੂੰ ਮਜਬੂਰ ਕਰਾਂਗੇ।
ਹਾਂਜੀ, ਰਵਿੰਦਰ ਪਟਿਆਲਾ ਜੀ।
ਸਾਥੀਓ, ਮੈਂ ਬਸ ਇੱਕੋ ਹੀ ਨੁਕਤਾ ਰੱਖਣਾ, ਕੋਈ ਦੁਹਰਾਅ ਕੀਤੇ ਬਗੈਰ। ਪੰਜਾਬ ਦਾ ਸਾਰਾ ਨਹਿਰੀ ਸਿਸਟਮ ਹੈ ਜਿਹੜਾ, ਉਹ ਇਸ ਸਮੇਂ ਇੱਕ ਕਿਸਮ ਨਾਲ ਹੌਚ-ਪੌਚ ਹੋਇਆ ਹੋਇਆ। ਵਾਟਰ ਅਲਾਉਂਸ ਹੈ ਜਿਹੜਾ ਕਿਸਾਨਾਂ ਨੂੰ ਜੋ ਮੋਗਿਆਂ ਤੋਂ ਪਾਣੀ ਮਿਲਦਾ, ਇਹ ਅੰਗਰੇਜ਼ਾਂ ਦੇ ਦੌਰ ਦਾ ਤੈਅ ਹੋਇਆ ਹੋਇਆ ਪਾਣੀ ਹੈ, ਜਦੋਂ ਕਿ ਅੱਜ ਪੰਜਾਬ ਦੀ ਖੇਤੀ ਨੂੰ ਉਸ ਤੋਂ ਕਿਤੇ ਵੱਧ ਲੋੜ ਹੈ। ਅੱਜ ਦੇ ਸੈਮੀਨਾਰ 'ਚ ਪ੍ਰਮੁੱਖ ਰੂਪ 'ਚ ਇਹ ਵੀ ਗੱਲ ਉੱਭਰ ਕੇ ਸਾਹਮਣੇ ਆਈ ਕਿ ਇਹ ਸਾਰੇ ਨਹਿਰੀ ਸਿਸਟਮ ਨੂੰ ਰੀਵੈਂਪ ਕਰਨ ਲਈ, ਸਾਰੇ ਨੂੰ ਠੀਕ ਠਾਕ ਹਾਲਤ 'ਚ ਲਿਆਉਣ ਲਈ ਪੰਦਰਾਂ ਹਜ਼ਾਰ ਕਰੋੜ ਰੁਪਈਏ ਦਾ ਜਿਹੜਾ ਇੱਕ ਐਸਟੀਮੇਟਡ ਖਰਚਾ ਹੈ ਜਿਹੜਾ, ਉਹਦੀ ਜ਼ਰੂਰਤ ਹੈ। Punjab government, central government central government ਨੇ ਹੁਣੇ ਬਜਟ ਲਿਆਉਣਾ ਆਪਣਾ। ਅਸੀਂ ਇਸ ਤਰ੍ਹਾਂ ਦਾ ਇੱਕ ਵਿਚਾਰ ਸੀ ਵੀ ਸੈਂਟਰਲ ਗੌਰਮੈਂਟ ਨੂੰ ਪੰਜਾਬ ਦੇ ਇਰੀਗੇਸ਼ਨ ਸਿਸਟਮ ਨੂੰ ਠੀਕ ਕਰਨ ਲਈ ਘੱਟੋ ਘੱਟ ਇਹ ਪੈਕੇਜ ਹੈ ਜਿਹੜਾ ਉਹ ਦੇਣਾ ਚਾਹੀਦਾ, ਔਰ ਪੰਜਾਬ ਗੌਰਮੈਂਟ ਨੂੰ ਨਹਿਰੀ ਸਿਸਟਮ ਨੂੰ ਠੀਕ ਢੰਗ ਨਾਲ ਚਲਾਉਣ ਲਈ ਇਹ ਸਾਰੇ ਨੂੰ ਰੀਵੈਂਪ ਕਰਦੇ ਹੋਏ ਵਾਟਰ ਅਲਾਉਂਸ ਅੱਜ ਦੀਆਂ ਖੇਤੀ ਜ਼ਰੂਰਤਾਂ ਮੁਤਾਬਕ ਤੈਅ ਕਰਨਾ ਚਾਹੀਦਾ। ਅੰਗਰੇਜ਼ਾਂ ਦੇ ਸਿਸਟਮ ਨਾਲੋਂ ਪਾਣੀ ਦੀ ਲੋੜ ਛੇ ਗੁਣਾ ਵੱਧ ਗਈ ਹੈ, ਜਿਸ ਤਰ੍ਹਾਂ ਦਾ ਸਾਡਾ ਕ੍ਰੌਪ ਪੈਟਰਨ ਹੈਗਾ ਆ। ਤੋ ਇਸ ਗੱਲ ਵੱਲ ਨੂੰ ਵੀ ਸਰਕਾਰ ਨੂੰ ਧਿਆਨ ਹੈ ਜਿਹੜਾ ਦੇਣਾ ਚਾਹੀਦਾ। ਅੱਜ ਇਹ ਗੱਲ ਸਾਰੇ ਨਹਿਰੀ ਸਿਸਟਮ ਦੇ ਮਾਮਲੇ ਨਾਲ ਜੁੜੀ ਹੋਈ ਸਾਹਮਣੇ ਆਈ ਹੈ। ਔਰ ਨਾਲੋਂ ਨਾਲ ਜਿੰਨਾ ਥਾਵਾਂ ਤੇ ਥਲੇ ਜਿਹੜੇ ਨਹਿਰਾਂ ਦੇ ਥਲੇ ਪੱਕੇ ਕੀਤੇ ਜਾ ਰਹੇ ਨੇ, ਉਹਨਾਂ 'ਚ ਜਿੰਨਾ ਜਿੰਨਾ ਥਾਵਾਂ ਤੇ ਨਕਸ਼ਿਆਂ ਦੇ ਵਿੱਚ ਵਾਟਰ ਰੀਚਾਰਜਿੰਗ ਪੁਆਇੰਟ ਹੈਗੇ ਨੇ, ਨਹਿਰਾਂ 'ਚ, ਉਹ ਪੁਆਇੰਟ ਉਸੇ ਤਰ੍ਹਾਂ ਸੁਰੱਖਿਅਤ ਰੱਖੇ ਜਾਣ ਤਾਂ ਜੋ ਪਾਣੀ ਰੀਚਾਰਜ ਹੈ ਜਿਹੜਾ ਉਹ ਹੁੰਦਾ ਰਹੇ। ਮੋਟੇ ਰੂਪ 'ਚ ਅੱਜ ਇਹ ਗੱਲਾਂ ਨਿਕਲ ਕੇ ਸਾਹਮਣੇ ਆਈਆਂ। ਮੈਂ ਆਪਣੇ ਦੂਜੇ ਕਿਸਾਨ ਆਗੂਆਂ ਦੀ ਗੱਲ ਨੂੰ ਦੁਹਰਾਉਂਦਾ ਨਹੀਂ। ਤੁਸੀਂ ਸਾਰੇ ਅੱਜ ਇੱਥੇ ਆਏ, ਮੇਰੇ ਖਿਆਲ ਨਾਲ ਗੁਰਮੀਤ ਮਹਿਮਾ ਜੀ ਤੁਹਾਡਾ ਧੰਨਵਾਦ ਕਰਨਗੇ। ਬਹੁਤ ਬਹੁਤ ਸ਼ੁਕਰੀਆ।
ਇੱਕ ਸਵਾਲ ਸਭ ਤੋਂ ਵੱਡਾ ਇਹ ਹੈ, ਤੁਸੀਂ ਕਹਿ ਰਹੇ ਹੋ ਇੱਕ ਪਾਸੇ ਤਾਂ ਕੇਂਦਰ ਨਾਲ ਲੜਾਈ ਹੈ, ਸੂਬੇ ਨਾਲ ਲੜਾਈ ਹੈ, ਦੂਜੇ ਪਾਸੇ ਸੂ ਜਿਹੜੇ ਨਾਲ ਦੇ ਸੂਬੇ ਨੇ, ਅੱਜ ਵੀ ਉਹਨਾਂ ਦਾ ਬਿਆਨ ਆਇਆ ਸਾਹਮਣੇ ਮੁੱਖ ਮੰਤਰੀ ਹਰਿਆਣੇ ਦਾ, ਓਪੋਜੀਸ਼ਨ ਲੀਡਰ ਹੈ ਭੁਪਿੰਦਰ ਸਿੰਘ ਹੁੱਡਾ ਦਾ, ਉਹ ਕਹਿ ਰਹੇ ਨੇ ਕਿ ਸੁਪਰੀਮ ਕੋਰਟ ਨੇ ਜੋ ਕਿਹਾ ਉਹ ਮੰਨਣਾ ਚਾਹੀਦਾ ਤੇ ਪਾਣੀ ਜਿਹੜਾ ਸਾਨੂੰ ਮਿਲਣਾ ਚਾਹੀਦਾ ਐਸ ਵਾਈ ਐਲ ਦਾ। ਉਹ ਤੇ ਕੀ ਕਹੋਗੇ? ਇੱਕ ਲੜਾਈ ਤਾਂ ਉਹ ਵੀ ਹੈ।
ਦੇਖੋ, ਇਸ ਸਮੇਂ ਜਿਹੜੀ ਸਥਿਤੀ ਹੈ, ਜਿੰਨਾ ਪਹਿਲਾਂ ਸਾਥੀਆਂ ਨੇ ਤੁਹਾਨੂੰ ਕਿਹਾ ਕਿ ਅੱਜ ਦੇ ਸੈਮੀਨਾਰ 'ਚ ਇਹ ਗੱਲ ਵੀ ਉਹ ਖੁੱਲ੍ਹੇ ਰੂਪ 'ਚ ਸੀ ਕਿ ਛਪੰਜਾ ਤੋਂ ਲੈ ਕੇ ਅੱਜ ਤੱਕ ਜਿੰਨੇ ਅਕੋਰਡ ਹੋਏ, ਜਿਸ ਤਰ੍ਹਾਂ ਦੀਆਂ ਜੋ ਗੱਲਾਂ ਹੋਈਆਂ, ਉਸ ਮਾਮਲੇ ਨੂੰ ਠੀਕ ਢੰਗ ਨਾਲ ਟੈਕਲ ਹੀ ਨਹੀਂ ਕੀਤਾ ਗਿਆ। ਜਿਨ੍ਹਾਂ ਸੂਬਿਆਂ 'ਚੋਂ ਦਰਿਆ ਨਿਕਲਦਾ ਹੈ, ਹੱਕ ਪਹਿਲਾਂ ਉਹਨਾਂ ਦਾ, ਰਿਪੇਰੀਅਨ ਸਿਧਾਂਤ ਵੀ ਇਹ ਕਹਿੰਦਾ ਹੈ। ਇੰਟਰ ਸਟੇਟ ਵਾਟਰ ਡਿਸਪਿਊਟ ਜਿਹੜਾ ਉੱਨੀ ਸੌ ਛਪੰਜਾ ਦਾ ਐਕਟ ਹੈ, ਉਸ 'ਚ ਵੀ ਸੈਂਟਰ ਨੇ ਚੌਦਾਂ ਬੀ ਦੀ ਅਮੈਂਡਮੈਂਟ ਕਰਕੇ ਆਪਣੇ ਕੋਲੇ ਰਾਈਟ ਲੈ ਕੇ ਗਈ ਹੈ। ਦਰਿਆ ਜਿੱਥੋਂ ਨਿਕਲਦੇ ਨੇ ਉੱਥੋਂ ਦਾ ਡਿਸਪਿਊਟ ਹੈ। ਹਰਿਆਣਾ ਸਾਡੇ ਚੋਂ ਨਿਕਲਿਆ, ਤਰਕ ਹੈ ਉਹਨਾਂ ਦਾ ਇੱਕ ਕਿ ਵੀ ਵੀ ਅਸੀਂ ਤੁਹਾਡੇ ਚੋਂ ਨਿਕਲੇ ਹਾਂ, ਤੋ ਸੱਠ ਚਾਲੀ ਦੀ ਵੰਡ ਸੀ। ਜੇ ਰਿਪੇਰੀਅਨ ਨੂੰ ਛੱਡ ਕੇ ਉਹ ਤਰਕ ਤੇ ਵੀ ਮੰਨ ਲਈਏ ਤਾਂ ਫਿਰ ਜਮਨਾ ਦਾ ਪਾਣੀ ਵੀ ਵਿੱਚ ਕਾਊਂਟ ਹੋਣਾ ਚਾਹੀਦਾ ਹੈ। ਤੋ ਇਸ ਕਰਕੇ ਇਹ ਮਾਮਲੇ ਬਹੁਤ ਗੰਭੀਰਤਾ ਨਾਲ ਹੱਲ ਕਰਨ ਵਾਲੇ ਨੇ। ਇਹਦੇ 'ਚ ਕਨਸਟੀਟਿਊਸ਼ਨ, ਰਿਪੇਰੀਅਨ ਪ੍ਰਿੰਸੀਪਲ ਤੇ ਪ੍ਰਵੇਲਿੰਗ ਜਿਹੜੇ ਸਾਡੇ ਟੋਟਲ ਜਿਹੜਾ ਲਾ ਆ, ਉਸ ਅਕੋਰਡਿੰਗ ਫੈਸਲਾ ਹੋਵੇ, ਇਹਦੇ 'ਚ ਕੋਈ ਪੋਲਿਟਿਕਸ ਨਾ ਹੋਵੇ। ਉਹ ਵੀ ਸਾਡੇ ਹੀ ਭਰਾ ਨੇ, ਮਨੁੱਖਤਾ, ਅਸੀਂ ਮਨੁੱਖਤਾ ਪੱਖੀ ਆ, ਪਰ ਇਹ ਨਹੀਂ ਹੋ ਸਕਦਾ ਕਿ ਅਸੀਂ ਆਪਣੇ ਆਪ ਨੂੰ ਮਾਰ ਕੇ ਕਿਸੇ ਹੋਰ ਦਾ ਭਲਾ ਕਰੀਏ। ਪੰਜਾਬ ਦੀ ਲੋੜ ਨੂੰ ਪੂਰਾ ਕਰਨਾ ਐਜ਼ ਪਰ ਰਿਪੇਰੀਅਨ ਪ੍ਰਿੰਸੀਪਲ ਸਾਡਾ ਪੀਣ ਦਾ, ਸਾਡਾ ਖੇਤੀ ਦਾ ਤੇ ਸਾਡੀ ਇੰਡਸਟਰੀ ਦੀ ਲੋੜ ਲਈ ਪਹਿਲਾ ਰਾਈਟ ਸਾਡਾ ਆ। ਸਾਡਾ ਇਹ ਰਾਈਟ ਤਾਂ ਪ੍ਰੀਜ਼ਰਵ ਹੋਣਾ ਚਾਹੀਦਾ। ਸਾਨੂੰ ਪਾਣੀ ਘੱਟ ਮਿਲ ਰਿਹਾ, ਸਾਡਾ ਤਾਂ ਖੇਤੀ ਰਕਬਾ ਹੈ ਜਿਹੜਾ ਨਹਿਰੀ ਪਾਣੀ ਤਹਿਤ, ਉਹ ਉਹਦੀ ਸਿੰਚਾਈ ਦਾ ਰਕਬਾ ਘੱਟ ਗਿਆ ਸਾਡਾ ਤਾਂ ਪਹਿਲਾਂ ਨਾਲੋਂ। ਇਸ ਨੂੰ ਕਿਵੇਂ ਅੱਗੇ ਵਧਾਇਆ ਜਾਵੇ, ਇਹ ਚੀਜ਼ਾਂ ਦੇ ਉੱਪਰੋਂ ਇਹ ਲੋੜ ਹੈ ਜਿਹੜੀ ਉਹ ਖੜ੍ਹੀ ਹੋ ਰਹੀ ਹੈ। ਔਰ ਜ਼ਮੀਨ ਦਾ ਪਾਣੀ ਜਿਸ ਹਿਸਾਬ ਨਾਲ ਥੱਲੇ ਖਤਮ ਹੋ ਰਿਹਾ, ਦੋ ਹਜ਼ਾਰ ਉਨਤਾਲੀ ਤੱਕ ਮਾਹਰਾਂ ਦੀ ਰਿਪੋਰਟ ਹੈ, ਅੱਜ ਵੀ ਇਸ ਸੈਮੀਨਾਰ 'ਚ ਉਹਨਾਂ ਨੇ ਪੇਸ਼ ਕੀਤੀ ਹੈ, ਸਾਡਾ ਜ਼ਮੀਨ ਹੇਠਲਾ ਪਾਣੀ ਖਤਮ ਹੋ ਜਾਣਾ। ਇਸ ਕਰਕੇ ਸੱਭਿਅਤਾ ਦੇ ਸਾਰੇ ਪਹਿਲੂਆਂ ਨੂੰ ਧਿਆਨ 'ਚ ਰੱਖਦੇ ਹੋਏ ਫੈਸਲਾ ਕਰਨਾ ਚਾਹੀਦਾ ਔਰ ਉਸ ਲਈ ਰਿਪੇਰੀਅਨ ਪ੍ਰਿੰਸੀਪਲ ਔਰ ਕਨਸਟੀਟਿਊਸ਼ਨ 'ਚ ਜੋ ਕੁਛ ਹੱਕ ਨੇ ਇਸ ਸਾਰੇ ਮਾਮਲੇ 'ਚ, ਉਹਨਾਂ ਦਾ ਖਿਆਲ ਰੱਖਦੇ ਹੋਏ ਇਸ ਦਾ ਸੋਲੂਸ਼ਨ ਹੈ ਜਿਹੜਾ ਕੱਢਣਾ ਚਾਹੀਦਾ।
ਜੀ, ਸਰਕਾਰੀ ਨੁਮਾਇੰਦਿਆਂ ਤੱਕ ਪਹੁੰਚ ਦੀ ਗੱਲ ਹੋਈ ਹੈ, ਕੋਈ ਮੈਮੋਰੈਂਡਮ ਦਿਓਗੇ?
ਸੁਰਖਾਬ ਜੀ, ਅੱਜ ਅਸੀਂ ਇੱਕ ਜਨਰਲ ਐਜੂਕੇਸ਼ਨ ਦੇ ਪਰਪਸ ਨਾਲ ਮਾਹਰਾਂ ਨਾਲ ਆਪਣੀ ਗੱਲ ਰੱਖੀ ਹੈ। ਇਸ ਸੈਮੀਨਾਰ ਦੇ ਕੁਝ ਹਾਸਲ ਨੇ ਜਿਹੜੇ ਤੁਹਾਡੇ ਨਾਲ ਸਾਂਝੇ ਕੀਤੇ ਨੇ। ਲਾਜ਼ਮੀ ਤੌਰ ਤੇ ਅੱਗੇ ਮੀਟਿੰਗਾਂ ਕਰਾਂਗੇ ਔਰ ਇਹਨਾਂ ਮੀਟਿੰਗਾਂ ਦੇ ਵਿੱਚ ਅਸੀਂ ਚਰਚਾ ਕਰਕੇ ਕੋਈ ਨਾ ਕੋਈ ਅਗਲਾ ਕੋਈ ਰੁਖ ਹੈ ਜਿਹੜਾ ਉਹ ਲਵਾਂਗੇ।
ਇੱਕ ਸੈਕਿੰਡ, ਮੈਂ ਮੈਂ ਨਾ ਸਿਰਫ ਇੱਕ ਸੰਬੰਧ ਦੇ ਵਿੱਚ ਕਹਿਣਾ ਹੈ, ਜਿਵੇਂ ਸਾਥੀ ਨੇ ਸੁਪਰੀਮ ਕੋਰਟ ਦੇ ਬਾਰੇ ਪੁੱਛਿਆ ਹੈ ਨਾ, ਸੁਪਰੀਮ ਕੋਰਟ ਦੇ ਵਿੱਚ ਜਿੰਨੇ ਵੀ ਕੇਸ ਦੇ ਵਿੱਚ ਸੁਣਵਾਈ ਚੱਲਦੀ ਹੈ, ਚੱਲਣੀ ਹੈ, ਉਹ ਇੱਕੋ ਹੀ ਨੁਕਤੇ ਤੇ ਹੈ। ਉਹ ਬਾਰ-ਬਾਰ ਕਹਿੰਦੇ ਨੇ ਐਸ ਵਾਈ ਐਲ ਬਣਾਓ, ਕਿਉਂਕਿ ਇੱਕ ਐਗਰੀਮੈਂਟ ਇਹ ਹੈ ਵੀ ਐਸ ਵਾਈ ਐਲ ਬਣਨੀ ਹੈ, ਪਰ ਨਾਲ ਇਹ ਵੀ ਕਹਿੰਦੇ ਆ ਵੀ we are least concerned with the allocation of water, ਸਾਡਾ ਪਾਣੀ ਨਾਲ ਕੋਈ ਸੰਬੰਧ ਨਹੀਂ, ਨਹਿਰ ਬਣਾਓ, ਪਾਣੀ ਹੈ ਕਿ ਨਹੀਂ ਹੈ ਇਹ ਦੂਜੀ ਗੱਲ ਹੈ। ਇਸ ਲਈ ਇਹ ਬਹੁਤ ਰਿਡਿਕੂਲਸ ਹੈ। ਉੱਥੋਂ ਨਾ ਕੋਈ ਇਹੋ ਜਿਹਾ ਫੈਸਲਾ ਹੋਣਾ ਹੈ ਜਦ ਤੱਕ ਪਾਣੀ ਦੀ ਮਾਲਕੀ, ਸਰਪਲਸ ਵਾਟਰ, ਪਾਣੀ ਕਿੱਥੋਂ ਆਉਣਾ ਉਹਦਾ ਫੈਸਲਾ ਨਹੀਂ ਹੋਣਾ, ਤਾਂ ਐਸ ਵਾਈ ਐਲ ਦੀ ਕੋਈ ਤੁਕ ਹੈ ਨਹੀਂ। ਇਸ ਲਈ ਅੱਜ ਇਹ ਸੈਮੀਨਾਰ ਦੇ ਵਿੱਚ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਸਾਰੇ ਸਮਝੌਤੇ ਗੈਰ ਕਾਨੂੰਨੀ ਨੇ, ਸਾਰੇ ਸਮਝੌਤੇ ਰੱਦ ਹੋਣ, ਪਾਣੀ ਪੰਜਾਬ ਕੋਲ ਹੈ ਨਹੀਂ। ਮਹਾਰਾਜ ਨੇ ਇਹ ਕਿਹਾ ਵੀ ਜ਼ਮੀਨ ਹੇਠਲਾ ਪਾਣੀ ਹੈ ਉਹ ਵੀ ਮੁੱਕ ਰਿਹਾ, ਜੇ ਉਹ ਪਾਣੀ ਮੁੱਕ ਜਾਂਦਾ ਹੈ ਤਾਂ ਪੰਜਾਬ ਜਿਹੜਾ ਖੇਤੀਬਾੜੀ ਪ੍ਰਧਾਨ ਸੂਬਾ ਹੈ, ਖੇਤੀਬਾੜੀ ਦੇ ਉੱਪਰ ਨਿਰਭਰ ਹੈ, ਤਾਂ ਪੰਜਾਬ 'ਚ ਨਾ ਫਸਲ ਰਹਿਣੀ ਤਾਂ ਨਸਲ ਬਣਨੀ ਰਹਿਣੀ, ਮਾਈਗ੍ਰੇਸ਼ਨ ਹੋਣੀ ਆ, ਲੋਕ ਜਾ ਰਹੇ ਵੱਡੀ ਪੱਧਰ ਤੇ। ਇਸ ਲਈ ਪੰਜਾਬ ਨੂੰ ਸਭ ਤੋਂ ਵੱਧ ਫਿਕਰਮੰਦੀ ਹੈ ਇਸ ਦੀ, ਜ਼ਮੀਨ ਹੇਠਲਾ ਪਾਣੀ ਵੀ ਬਚਾਉਣਾ, ਉਹ ਬਚਣਾ ਤਾਂ ਹੈ ਜੇ ਨਹਿਰੀ ਪਾਣੀ ਮਿਲਣਾ। ਸੋ ਅੱਜ ਸਾਰੀ ਲੜਾਈ ਨਹਿਰੀ ਪਾਣੀ ਦੀ ਹੈ। ਨਹਿਰੀ ਪਾਣੀ ਪੰਜਾਬ ਤੋਂ ਬਾਹਰ ਜਾ ਰਿਹਾ ਲਗਾਤਾਰ, ਗਲਤ ਸਮਝੌਤੇ ਹੋਏ ਨੇ, ਮਹਾਰਾਜ ਨੇ ਬਾਰ-ਬਾਰ ਇਸ ਉੱਪਰ ਬਲ ਦਿੱਤਾ ਹੈ ਔਰ ਕਾਨੂੰਨ ਅਨੁਸਾਰ ਪੰਜਾਬ ਉਸ ਦਾ ਮਾਲਕ ਹੈ। ਸੰਵਿਧਾਨ ਇਹ ਕਹਿੰਦਾ ਹੈ ਸਾਰੇ ਫੈਸਲੇ ਸੰਵਿਧਾਨ ਔਰ ਰਿਪੇਅਰ ਕਾਨੂੰਨ ਅਨੁਸਾਰ ਉਹ ਹੋਣੇ ਚਾਹੀਦੇ ਨੇ, ਅਗਲੇ ਵੀ ਉਹਨਾਂ ਦੇ ਉੱਪਰ ਹੀ ਮਾਲਕੀ ਤੈਅ ਹੋਣੀ ਚਾਹੀਦੀ।
ਇੱਕ ਇੱਕ ਹੋਰ ਗੱਲ ਜਿਹੜੀ ਸਾਡੇ ਹੁਣੇ ਨੋਟਿਸ 'ਚ ਆਈ ਹੈ ਕਿ ਪੰਜਾਬ ਦੇ ਕਿਸਾਨਾਂ ਨੂੰ ਚੰਡੀਗੜ੍ਹ 'ਚ ਫਸਲ ਵੇਚਣ ਤੋਂ ਰੋਕਿਆ ਜਾ ਰਿਹਾ।
ਧੰਨਵਾਦ।
ਚੰਡੀਗੜ੍ਹ ਪੰਜਾਬ ਦੀ ਧਰਤੀ ਦੇ ਉੱਪਰ ਉਸਰਿਆ ਸੀ। ਇਹ ਟੋਟਲ ਨਿਖੇਧੀ ਹੈ ਇਸ ਗੱਲ ਦੀ, ਇਹ ਧੱਕਾ ਆ ਔਰ ਇਸ ਮਾਮਲੇ ਨੂੰ ਸੀਰੀਅਸਲੀ ਅਸੀਂ ਇੱਥੋਂ ਮੰਗ ਕਰਦੇ ਹਾਂ ਕਿ ਇਹ ਜਿਹੜਾ ਵਿਤਕਰਾ ਹੈ ਟੋਟਲ ਬੰਦ ਕੀਤਾ ਜਾਵੇ ਚੰਡੀਗੜ੍ਹ ਪੰਜਾਬ ਦਾ, ਔਰ ਇਸ ਮਾਮਲੇ 'ਚ ਇਹ ਸਹਿਣ ਨਹੀਂ ਕੀਤਾ ਜਾਊ।
ਇੱਕ ਨਾ ਪੰਜਾਬ ਵਾਟਰ ਰੈਗੂਲੇਸ਼ਨ ਜਿਹੜਾ ਇਹਨਾਂ ਦਾ ਬੋਰਡ ਹੈਗਾ, ਉਹਨੇ ਵੀ ਸੁਝਾਅ ਦਿੱਤੇ ਨੇ ਪੰਜਾਬ ਸਰਕਾਰ ਨੂੰ ਕਿ ਪਾਣੀ ਜਿਹੜੀ ਹੈ ਸਪਲਾਈ ਦਿੱਤੀ ਜਾਂਦੀ ਹੈ, ਬਿਜਲੀ ਜਿਹੜੀ ਆ ਉਹ ਉਹਦੇ 'ਚ ਵੀ ਕਟੌਤੀ ਕੀਤੀ ਜਾਵੇ, ਕਿਉਂਕਿ ਕਿਸਾਨ ਜਿਹੜੇ ਹੈ ਉਹ ਜ਼ਿਆਦਾ ਟਿਊਬਵੈੱਲ ਚਲਾਈ ਰੱਖਦੇ ਨੇ। ਤੁਹਾਨੂੰ ਲੱਗਦਾ ਕਿ ਤੁਸੀਂ ਵੀ ਉਸ ਰਿਪੋਰਟ ਬਾਰੇ ਕੋਈ ਜ਼ਿਕਰ ਹੋਇਆ ਉਹਦੇ 'ਚ ਸੈਮੀਨਾਰ?
ਦੇਖੋ, ਟੋਟੈਲਿਟੀ ਦੇ ਵਿੱਚ ਪੰਜਾਬ ਜਿਸ ਤਰ੍ਹਾਂ ਦੇ ਖੇਤੀ ਸੰਕਟ 'ਚ ਹੈ, ਇਹਦੇ 'ਚ ਪਾਣੀ ਔਰ ਬਾਕੀ ਚੀਜ਼ਾਂ ਜੁੜੀਆਂ ਹੋਈਆਂ, ਡਾਈਵਰਸੀਫਿਕੇਸ਼ਨ, ਕੰਪਰੀਹੈਂਸਿਵਲੀ ਚੀਜ਼ ਡੀਲ ਕਰਨ ਦੀ ਲੋੜ ਹੈ। ਕੋਈ ਇੱਕ ਚੀਜ਼ ਫੜ ਕੇ ਤੁਸੀਂ ਕੋਈ ਕਾਸਮੈਟਿਕ ਹੱਲ ਨਹੀਂ ਕਰ ਸਕਦੇ। ਤੋ ਇਸ ਕਰਕੇ ਅਗਰੇਰੀਅਨ ਸੈਕਟਰ 'ਚ ਟੋਟਲ ਮਾਡਲ ਕਿਵੇਂ ਬਦਲਿਆ ਜਾਵੇ ਔਰ ਐਗਰੀਕਲਚਰ ਜਿਹੜੀ ਇਰੀਗੇਸ਼ਨ ਆ, ਉਹ ਕਨਾਲ ਵਾਟਰ ਤੇ ਕਿਵੇਂ ਜ਼ਿਆਦਾ ਹਿੱਸਾ ਕਵਰ ਕੀਤਾ ਜਾ ਸਕਦਾ ਹੋਵੇ, ਇਸ ਤੇ ਗੌਰਮੈਂਟ ਨੂੰ ਥੋਰੋਲੀ ਕੰਮ ਕਰਨਾ ਚਾਹੀਦਾ। ਔਰ ਇਸ ਮਾਮਲੇ 'ਚ ਜਿੱਥੇ ਸੈਂਟਰ ਤੋਂ ਕੁਝ ਅਸੀਂ ਪੈਕੇਜ ਦੀ ਮੰਗ ਕਰਦੇ ਹਾਂ, ਉੱਥੇ ਅਸੀਂ ਪੰਜਾਬ ਗੌਰਮੈਂਟ ਨੂੰ ਵੀ ਕਹਿੰਦੇ ਹਾਂ ਕਿ ਇਸ ਮਾਮਲੇ ਤੇ ਥੋਰੋਲੀ ਕੰਮ ਕਰਨਾ। ਪੰਜਾਬ ਗੌਰਮੈਂਟ ਦੀ ਐਗਰੀਕਲਚਰ ਪਾਲਿਸੀ ਕਿੱਥੇ ਗਈ, ਸਾਡਾ ਸਵਾਲ ਹੈ। ਇਸ ਕਰਕੇ ਕੋਈ ਇੱਕ ਚੀਜ਼ ਨਾਲ ਕਾਸਮੈਟਿਕ ਹੱਲ ਨਹੀਂ ਹੋਣਾ ਇਸ ਗੱਲ ਦਾ। ਕੋਈ ਕਹਿੰਦਾ ਇਸ ਤਰ੍ਹਾਂ ਕਰ ਲਓ, ਇਸ ਤਰ੍ਹਾਂ ਕਰ ਲਓ, ਟੋਟਲ ਸਾਰੀ ਚੀਜ਼ ਨੂੰ ਕੰਪਰੀਹੈਂਸਿਵਲੀ ਡੀਲ ਕਰਨ ਦਾ ਸਵਾਲ ਹੈ।